ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਾਜ ਮੈਨਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਪੰਜਾਬ 'ਚ ਨਵੇਂ ਟਰੈਫਿਕ ਰੂਲ ਲਾਗੂ ਹੋ ਚੁੱਕੇ ਨੇ। ਟਰੈਫਿਕ ਵਿਭਾਗ ਵੱਲੋਂ ਜਿਹੜੇ ਨੇ ਹੁਣ ਜੋ ਨਵੇਂ ਰੂਲ ਲਾਗੂ ਕੀਤੇ ਗਏ ਨੇ, ਉਸ ਦੇ ਵਿੱਚ ਜੋ ਪਹਿਲਾਂ ਤੁਸੀਂ ਗੱਡੀ ਚਲਾਉਂਦੇ ਸੀ ਤਾਂ ਗੱਡੀ ਦੇ ਅੱਗੇ ਬੈਠਾ ਡਰਾਈਵਰ ਅਤੇ ਕੰਡਕਟਰ ਜਿਹੜਾ ਹੈ ਇੱਕ ਸਾਈਡ ਤੇ, ਉਹਨਾਂ ਨੂੰ ਬੈਲਟ ਲਾਉਣਾ ਜ਼ਰੂਰੀ ਸੀ। ਪਰ ਹੁਣ ਪੰਜਾਬ 'ਚ ਨਵੇਂ ਟਰੈਫਿਕ ਰੂਲ ਦੇ ਜੋ ਲਾਗੂ ਕੀਤੇ ਗਏ ਨੇ, ਉਸ ਦੇ ਵਿੱਚ ਜਿਹੜੀਆਂ ਸਵਾਰੀਆਂ ਗੱਡੀ ਦੇ ਪਿੱਛੇ ਬੈਠੀਆਂ ਹਨ, ਉਹਨਾਂ ਨੂੰ ਵੀ ਬੈਲਟ ਲਾਉਣਾ ਲਾਜ਼ਮੀ ਹੋ ਗਿਆ ਹੈ। ਇਹ ਜਿਹੜਾ ਹੈ ਅੱਜ ਟਰੈਫਿਕ ਵਿਭਾਗ ਵੱਲੋਂ ਮੋਟਰ ਵਹੀਕਲ ਐਕਟ ਤਹਿਤ ਜਿਹੜਾ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਜਿਹੜੇ ਲੋਕ ਗੱਡੀ ਦੇ ਪਿੱਛੇ ਬੈਠ ਕੇ ਬੈਲਟ ਨਹੀਂ ਲਗਾਉਂਦੇ। ਸੋ ਨਵੇਂ ਟਰੈਫਿਕ ਰੂਲ ਜਿਹੜੇ ਨੇ ਅੱਜ ਸਾਹਮਣੇ ਆਏ ਨੇ, ਜਿਸ ਦੇ ਵਿੱਚ ਗੱਡੀ ਦੇ ਵਿੱਚ ਜਿਹੜੇ ਪਿੱਛੇ ਲੋਕ ਬੈਠਦੇ ਨੇ, ਉਹਨਾਂ ਨੂੰ ਵੀ ਹੁਣ ਬੈਲਟ ਲਗਾਉਣਾ ਲਾਜ਼ਮੀ ਹੋਵੇਗਾ। ਇਹ ਪੰਜਾਬ ਦੇ ਵਿੱਚ ਇੱਕ ਬੜਾ ਅਨਾਉਂਸ ਜਿਹੜੀ ਹੈ ਕੀਤੀ ਗਈ ਹੈ। ਪਹਿਲਾਂ ਜਿਹੜੀ ਹੈ ਗੱਡੀ ਦੇ ਅੱਗੇ ਡਰਾਈਵਰ ਜਾਂ ਨਾਲ ਬੈਠਦਾ ਜਿਹੜਾ ਕੰਡਕਟਰ ਸੀ ਜਾਂ ਨਾਲ ਬੈਠਦੇ ਲੋਕ ਸੀ, ਉਹਨਾਂ ਨੂੰ ਬੈਲਟ ਲਗਾਉਣਾ ਲਾਜ਼ਮੀ ਸੀ। ਪਰ ਹੁਣ ਜੋ ਅਨਾਉਂਸਮੈਂਟ ਹੋਈ ਹੈ, ਉਸ ਦੇ ਵਿੱਚ ਪੰਜਾਬ ਦੇ ਨਵੇਂ ਟਰੈਫਿਕ ਨੂੰ ਕਾਨੂੰਨ ਜਿਹੜੇ ਲਾਗੂ ਹੋਏ ਨੇ, ਉਸ ਦੇ ਵਿੱਚ ਜਿਹੜੀਆਂ ਪਿੱਛੇ ਸਵਾਰੀਆਂ ਬੈਠਦੀਆਂ ਨੇ, ਉਹਨਾਂ ਨੂੰ ਵੀ ਹੁਣ ਬੈਲਟ ਲਗਾਉਣਾ ਲਾਜ਼ਮੀ ਹੋਵੇਗਾ।